ਕਈ ਸਟੇਜਾਂ ਤੇ ਇਹ ਗੱਲ ਕਹਿਣਾ ਗੁਰਮੁਖੋ, ਅੱਜ ਲੋੜ ਹੈ ਜਿੱਥੇ ਆਪਾਂ ਕਹਿੰਦੇ ਵੀ ਟਰਾਲਾ ਮੇਰੇ ਵੱਲੋਂ ਪੀਜੇ ਦਾ, ਗੁੱਸਾ ਨਾ ਕਰਿਓ, ਮੇਰੇ ਵੱਲੋਂ ਟਰਾਲਾ ਬਰਫੀ ਦਾ, ਮੇਰੇ ਵੱਲੋਂ ਟਰਾਲਾ ਠੰਡਿਆਂ ਦਾ, ਮੇਰੇ ਵੱਲੋਂ ਟਰਾਲਾ ਆਈਸਕ੍ਰੀਮ ਦਾ, ਥੋੜਾ ਜਿਹਾ ਚੇਂਜ ਕਰ ਲਈਏ ਜੇ ਚੰਗਾ ਲੱਗੇ। ਇਹਦੀ ਥਾਂ ਤੇ ਇਸ ਤਰ੍ਹਾਂ ਕਰ ਲਿਆ ਕਰੋ, ਜਿਨ੍ਹਾਂ ਨੂੰ ਰੱਬ ਨੇ ਮਾਇਆ ਦਿੱਤੀ ਵੀ ਟਰਾਲਾ ਬਜਰੀ ਦਾ ਮੇਰੇ ਵੱਲੋਂ, ਟਰਾਲਾ ਸਰੀਏ ਦਾ ਮੇਰੇ ਵੱਲੋਂ, ਟਰਾਲਾ ਸੀਮੈਂਟ ਦਾ ਮੇਰੇ ਵੱਲੋਂ। ਕਰਨਾ ਕੀ ਹੈ, ਆਪਣੇ ਲਾਗੇ ਲਾਗੇ ਵੇਖੋ ਕਿਸੇ ਗਰੀਬ ਦੀ ਛੱਤ ਪੈਣ ਵਾਲੀ ਤੇ ਪਾ ਦਿਓ। ਅੱਜ ਆਪਾਂ ਨੂੰ ਜਾਗਣ ਦੀ ਲੋੜ ਹੈ, ਕਿਸੇ ਨੂੰ ਮਾੜਾ ਕਹਿਣ ਦੀ ਲੋੜ ਨਹੀਂ। ਅਗਲੇ ਸਤਿਕਾਰਯੋਗ ਆਪਾਂ ਕਾਹਤੋਂ ਕਹੀਏ ਕਿਸੇ ਨੂੰ, ਕੋਈ ਧਰਮ ਜੋ ਮਰਜ਼ੀ ਕਰੇ। ਘਰ ਆਪਣਾ ਸਾਂਭੀਏ ਤੇ ਚੋਰ ਕਿਸੇ ਨੂੰ ਆਖੀਏ ਨਾ। ਕਈਆਂ ਨੂੰ ਇਹ ਬਚਨ ਸੋਹਣੇ ਨਹੀਂ ਲੱਗਦੇ, ਪਰ ਮੇਰਾ ਦਿਲ ਕਹਿੰਦਾ ਏ ਇਹ ਗੁਰੂ ਨਾਨਕ ਸਾਹਿਬ ਦੀ ਕੌਮ ਹੈ, ਗੁਰੂ ਦਾ ਪਿਆਰ ਹੈ, ਇਹ ਧਰਤੀ ਹੈ ਇੰਨੀ ਪਿਆਰ ਵਾਲੀ। ਇੱਥੇ ਮਹਾਰਾਜ ਸਾਹਿਬ ਨੇ ਆਪਣੇ ਪੁੱਤਾਂ ਤੇ ਖੱਫਨ ਨਹੀਂ ਪਾਇਆ, ਸਿੰਘਾਂ ਤੇ ਜ਼ਰੂਰ ਪਾਇਆ। ਇੰਨਾ ਪਿਆਰ ਆਪਾਂ ਨੂੰ ਕੀਤਾ ਕਿ ਅੱਜ ਆਪਣੇ ਕੋਲ ਪੈਸਾ ਹੋ ਗਿਆ। ਕਿੰਨੇ ਸਰਦਾਰ ਆਪਣੇ ਅਮਰੀਕਾ ਕੈਨੇਡਾ ਬੈਠੇ ਆ, ਖਰਬਾਂ ਪਤੀ। ਇੱਕ ਪਿੰਡ ਦੇ ਵਿੱਚ ਕਿੰਨੇ ਮੁੰਡੇ ਬਾਹਰ ਗਏ, ਘੱਟੋ ਘੱਟ ਪੰਜਾਹ ਸੱਠ। ਤੇ ਜੀ ਉਹ ਸੱਚੇ ਮਨੋਂ ਦਸਵੰਧ ਕੱਢਣ ਨਾ, ਤੁਸੀਂ ਸਾਰੇ ਪ੍ਰਬੰਧਕ ਵੀਰ ਬੈਠੇ ਆ, ਥੋੜੀ ਜੀ ਮੀਟਿੰਗ ਕਰਕੇ ਪੰਦਰਾਂ ਬੰਦਿਆਂ ਦੀ ਕਮੇਟੀ ਬਣੇ ਤੇ ਗਰਾਈ ਕਰਕੇ ਗੇੜਾ ਮਾਰੋ ਕਿ ਕਿਸੇ ਦੇ ਬੱਚੇ ਦੀ ਫੀਸ ਤੇ ਨਹੀਂ ਰਹਿੰਦੀ, ਕਿਸੇ ਦੀ ਛੱਤ ਤੇ ਨਹੀਂ ਚੋਂਦੀ, ਕਿਸੇ ਦੇ ਬੇਬੇ ਬਜ਼ੁਰਗ ਬਿਮਾਰ, ਕਿਤੇ ਕਿਸੇ ਦਾ ਸੌਦਾ ਤੇ ਨਹੀਂ ਮੁੱਕਾ। ਆ ਛੋਟਾ ਜਿਹਾ ਉਪਰਾਲਾ ਕਰ ਲਿਓ, ਜੀਂਦਿਆਂ ਦੇ ਮੇਲੇ ਆਖੋ ਵਾਹਿਗੁਰੂ। ਕਿਉਂਕਿ ਸੱਚ ਜਿਹੜਾ ਨਾ, ਫੁੱਲ ਦੀ ਉਮਰ ਥੋੜੀ ਹੁੰਦੀ ਹੈ। ਇਹ ਗੱਲ ਮੈਂ ਕਈ ਸਟੇਜਾਂ ਤੋਂ ਕਹਿੰਦਾ ਵੀ ਮੁਰਗੇ ਨੂੰ ਮੌਤ ਛੇਤੀ ਮਿਲਦੀ ਕਿਉਂ? ਉਹ ਲੋਕਾਂ ਨੂੰ ਜਗਾਉਣਾ ਚਾਹੁੰਦਾ। ਜਿਹੜਾ ਅੱਜ ਵੀ ਜਗਾਊਗਾ ਮਹਾਰਾਜ ਤੇ ਹੁਣੇ ਗਿਆਨੀ ਜੀ ਗੱਲ ਕਰਕੇ ਭਾਣੇ ਦੀ ਤੇ ਨਾਮ ਦੀ, ਨਾਮ ਦੀ ਕਥਾ ਆਪਾਂ ਕੀਤੀ ਵੀ ਨਾਮ ਬਾਰੇ ਵੀ ਨਾਮ ਕੀ ਹੈ, ਤੇ ਭਾਣਾ ਤੇ ਫਿਰ ਬਾਅਦ ਚ ਹੁੰਦਾ ਨਾ ਜਦੋਂ ਵਰਤ ਜਾਂਦਾ, ਆਖੋ ਸਤਨਾਮ। ਇਸ ਕਰਕੇ ਅੱਜ ਥੋੜਾ ਜਿਹਾ ਚੇਂਜ ਕਰੀਏ, ਗੁੱਸਾ ਨਹੀਂ, ਛਕਾਓ ਜਲ ਪਾਣੀ ਵੀ ਸੋਹਣਾ, ਪਰ ਥੋੜਾ ਜਿਹਾ ਆਪਾਂ ਆਪਣਿਆਂ ਨੂੰ ਸੰਭਾਲੀਏ, ਜਿਹੜੇ ਆਪਣੇ ਤੋਂ ਅੱਜ ਵਿਚਾਰੇ ਆਸ ਰੱਖ ਕੇ ਬੈਠੇ ਉਹਨਾਂ ਨੂੰ ਗੱਲ ਨਾ ਲਾ ਲਈਏ। ਮੇਰਾ ਦਿਲ ਕਹਿੰਦਾ ਤੁਸੀਂ ਅੰਮ੍ਰਿਤ ਸੰਚਾਰ ਰੱਖ ਲਓ, ਸਿਰਫ ਥੋੜਾ ਜਿਹਾ ਇੱਧਰ ਧਿਆਨ ਦੇ ਦਿਓ, ਪੰਜ ਪਿਆਰੇ ਵੀ ਕਹਿਣਗੇ ਇੰਨੀ ਗਿਣਤੀ ਹੋ ਗਈ ਵੀ ਸਾਨੂੰ ਸਾਹ ਲੈ ਲੈਣ ਦਿਓ, ਆਖੋ ਸਤਨਾਮ। ਅੱਜ ਸੱਚੀ ਗੱਲ ਹੈ, ਡਿੱਗੇ ਨੂੰ ਉਠਾਇਆ ਤੇ ਦੱਸ, ਰੋਂਦੇ ਨੂੰ ਹਸਾਇਆ ਤੇ ਬੋਲੀ ਚੱਲੋ ਦੱਸ, ਓਏ ਭੁੱਖੇ ਨੂੰ ਖਵਾਇਆ ਤੇ ਕੱਲਾ ਸਟੇਜਾਂ ਤੇ ਰੌਲਾ ਪਾਉਣਾ ਕੀਤਾ ਨਹੀਂ ਕੱਖ।
ਆਪਾਂ ਸਾਰੇ ਉਪਰਾਲਾ ਮਾਰੀਏ। ਮੈਂ ਹਉਮੈ ਨਹੀਂ ਜਤਾਉਂਦਾ, ਮੈਂ ਜਿੰਨੀ ਜੋਗਾ ਆਪਣੀ ਜ਼ਿੰਦਗੀ ਚੋਂ ਜਿੱਥੇ ਜਿੱਥੇ ਵਰਤਣਾ ਮੈਂ ਵਰਤ ਜਾਣਾ, ਝੂਠ ਨਹੀਂ ਮਹਾਰਾਜ ਕੋਲੇ। ਕਈ ਸਿੰਘ ਕਹਿ ਦਿੰਦੇ ਕਿਉਂਕਿ ਸਾਡੀ ਆਣ ਮਾਣ ਸ਼ਾਨ ਹੈ, ਅਸੀਂ ਆਪਣਿਆਂ ਦੇ ਬਾਂਹ ਫੜ ਗਈ ਅੱਜ, ਤੇ ਜਿਨ੍ਹਾਂ ਦਾ ਕਰਕੇ ਗੁਰੂ ਸਾਹਿਬ ਜੀ ਦਾ ਇਤਿਹਾਸ ਮੈਂ ਆਰੰਭ ਕਰਾਂ, ਆਖੋ ਸਤਨਾਮ। ਅੱਜ ਇਹ ਉਪਰਾਲਾ ਇੱਕ ਮੈਸੇਜ ਹੈ ਕੌਮ ਨੂੰ, ਕੋਈ ਵੱਡੀ ਗੱਲ ਨਹੀਂ ਹੁੰਦੀ ਵੀ ਜੇ ਆਪਾਂ ਸਾਰੇ ਤਕੜੇ ਆ, ਇੱਕ ਦੂਜੇ ਨੂੰ ਉਠਾਓ। ਜਿਸ ਘਰ 'ਚ ਪੰਦਰਾਂ ਜੀ ਰਹਿੰਦੇ ਆ, ਜਦੋਂ ਉਹਦੀ ਛੱਤ ਤੇ ਸੌਦਾ ਆ ਗਿਆ, ਉਹਨੇ ਤੁਹਾਡਾ ਪ੍ਰੇਮੀ ਹੋ ਜਾਣਾ। ਉਹ ਕਹੂਗਾ ਦੱਸੋ ਨੌਜਵਾਨੋ ਕਰਨਾ ਕੀ ਹੈ? ਇਹ ਗੁਰੂ ਨਾਨਕ ਸਾਹਿਬ ਦੀ ਸੋਚ ਹੈ। ਘਰ ਘਰ ਬਾਬਾ ਗਾਵੀਐ ਵਜਨ ਤਾਲ ਮਿਰਦੰਗ ਰਬਾਬਾ। ਜਦੋਂ ਆਹ ਫੈਸਲਾ ਲੈ ਕੇ ਤੁਰ ਪਏ, ਇੱਕ ਰਾਜਾ ਅਗਰਸੈਨ ਹੋਇਆ, ਕੋਈ ਵੀਰ ਦੱਸੇ, ਉਹਨੇ ਕਾਨੂੰਨ ਜਾਰੀ ਕੀਤਾ, ਜਦੋਂ ਜਿੱਤਿਆ ਤੇ ਉਹਦੇ ਪੰਜਾਹ ਸੱਠ ਹਜ਼ਾਰ ਆਪਣੇ ਬੰਦੇ ਆ। ਦੂਜੇ ਧਰਮ ਵਾਲੇ ਇਦਾਂ ਹੀ ਕਰਨ ਦੇ ਹੁਣ, ਪਰ ਉਹ ਰੌਲਾ ਨਹੀਂ ਪਾਉਂਦੇ, ਆਖੋ ਵਾਹਿਗੁਰੂ। ਸਾਡੇ ਵਾਂਗੂ ਕਹਿੰਦੇ ਨਾ ਜਿਹੜਾ ਬੋਲਦਾ ਉਹ ਵੜਦਾ ਨਹੀਂ, ਆਖੋ ਵਾਹਿਗੁਰੂ। ਆਪਣੀ ਸਾਰੀ ਕੌਮ ਫੇਸਬੁੱਕ ਤੇ WhatsApp ਤੇ ਲੱਗੇ ਯੋਧੇ ਬਣਨ। ਉਹ ਤੁਸੀਂ ਕਦੇ ਵੇਖੋ ਗੁਰਮੁਖੋ ਕਿਸੇ ਦੂਜੇ ਧਰਮ ਵਾਲੇ ਬੰਦੇ ਦੀ ਵੀਡੀਓ ਆਈ? ਕਦੇ ਉਹਨਾਂ ਦੇ ਪ੍ਰਚਾਰਕ ਨੇ ਆਪਣੇ ਧਰਮ ਪ੍ਰਤੀ, ਆਪਣੇ ਗ੍ਰੰਥਾਂ ਪ੍ਰਤੀ ਜਾਂ ਆਪਣੀ ਕਮਿਊਨਿਟੀ 'ਚ ਕਦੇ ਰੌਲਾ ਪਾਇਆ? ਕਦੇ ਮੈਂ ਕਿਸੇ ਹਿੰਦੂ, ਮੁਸਲਮਾਨ, ਈਸਾਈ, ਜੈਨੀ, ਬੋਧੀ ਪ੍ਰਚਾਰਕ ਭਿੜਦੇ ਨਹੀਂ ਵੇਖੇ। ਜੋ ਇੱਕ ਨੇ ਕਹਿਤਾ ਦੂਜਿਆਂ ਨੇ ਮਗਰੇ ਉਸੇ ਤੇ ਚੱਲ ਪੈਣਾ, ਇੱਕ ਆਪਣੇ ਵਾਲਾ ਲਾਣਾ ਏ। ਸਭ ਤੋਂ ਵੱਧ ਮੋਬਾਈਲ ਤੇ ਦਰਸ਼ਨਿਕ ਆਪਾਂ ਹੀ ਬਣੇ ਪਏ, ਆਖੋ ਸਤਨਾਮ। ਤੇ ਕੋਈ ਸ਼ੱਕ ਨਹੀਂ ਸਾਧ ਸੰਗਤ ਜੀ, ਬੇਰੀ ਵੀ ਉਸੇ ਨੂੰ ਪੱਥਰ ਵੱਜਦੇ ਜਿਹਦੇ ਤੇ ਫਲ ਪਿਆ ਹੁੰਦਾ, ਦੂਜੇ ਨੂੰ ਕਿਸੇ ਨੇ ਕੀ ਕਹਿਣਾ। ਇਹ ਕੌਮ ਮਰਦਾਂ ਦੀ ਹੈ, ਇਹਨਾਂ ਦਾ ਇਤਿਹਾਸ ਬਹੁਤ ਵਡੇਰਾ ਏ। ਸੇਵਾ ਵਾਲੇ ਪੱਖ ਤੋਂ ਵੇਖ ਲਓ ਤਾਂ ਨਹੀਂ ਮੁੱਕਦਾ, ਸਿਮਰਨ ਵੱਲੋਂ ਵੇਖ ਲਓ ਤਾਂ ਨਹੀਂ ਮੁੱਕਦਾ, ਜੇ ਸ਼ਹੀਦਾਂ ਦੀ ਕਤਾਰ ਵਿੱਚੋਂ ਵੇਖ ਲਓ ਤੇ ਸਭ ਤੋਂ ਛੋਟਾ ਸ਼ਹੀਦ ਸਿੱਖ ਕੌਮ ਦਾ ਏ, ਸਭ ਤੋਂ ਬਜ਼ੁਰਗੀ ਵੀ ਇਹਨਾਂ ਦੀ। ਆਓ ਅੱਗੇ ਚੱਲਾਂ ਹੁਣ, ਇਹ ਸੀ ਅੱਜ ਦੀਆਂ ਬੇਨਤੀਆਂ, ਹੁਣ ਉਹ ਇਤਿਹਾਸ ਵੱਲ ਨੂੰ ਜਾਣਾ ਜਿਨ੍ਹਾਂ ਨੇ ਸੇਵਾ ਕਮਾਈ। ਸਾਰੀ ਸੰਗਤ ਆਓ ਜੁੜੀਏ ਜੀ। ਸਤਿਗੁਰ ਕੀ ਸੇਵਾ ਜੇ ਕੋ ਕਰੇ ਚਿਤ ਲਾਏ, ਸਤਿਗੁਰ ਕੀ ਸਤਿਗੁਰ ਕੀ ਸੇਵਾ ਸਫਲ ਜੇ ਕੋ ਕਰੇ ਚਿਤ, ਸਤਿਗੁਰ ਕੀ ਸੇਵਾ ਜੇ ਕੋ ਕਰੇ। ਖਡੂਰ ਸਾਹਿਬ ਦੀ ਧਰਤੀ ਤੋਂ ਪ੍ਰਾਰੰਭ ਹੋਇਆ ਇਤਿਹਾਸ। ਭਾਈ ਪਾਰੋ ਜੀ ਪਰਮਹੰਸ ਜਿਨ੍ਹਾਂ ਨੂੰ ਲਕਬ ਮਿਲਿਆ, ਸਾਦਾ ਜਿਹਾ ਪਰਿਵਾਰ ਹੈ। ਪਹਿਲੀ ਕਥਾ ਜਿਹੜੀ ਨਾਨਕ ਪ੍ਰਕਾਸ਼ ਦੀ, ਗੁਰੂ ਨਾਨਕ ਸਾਹਿਬ ਦਾ ਜੀਵਨ, ਹਜ਼ੂਰ ਗੁਰੂ ਅੰਗਦ ਸਾਹਿਬ ਖਡੂਰ ਵਿੱਚ ਬੈਠੇ ਹੈ। ਇਹ ਚਾਰ ਨਗਰ ਨੇ, ਇੱਕ ਖਡੂਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਇੱਕ ਡੱਲਾ ਨਗਰ ਤੇ ਇੱਕ ਕੁਲਸ਼ੇਤਰ, ਜਿੱਥੇ ਅੱਠ ਪਾਤਸ਼ਾਹੀਆਂ ਦਾ ਆਗਾਜ਼ ਹੋਇਆ, ਚਰਨ ਪਾਏ ਜਿੱਥੇ। ਇਸ ਜਗ੍ਹਾ ਤੇ ਮੇਰੇ ਸਤਿਗੁਰੂ ਸਜੇ ਤੇ ਭਾਈ ਪਾਰੋ ਜੀ, ਭਾਈ ਦੁਰਗਾ, ਭਾਈ ਜੀਵਨ ਆਦਿਕ ਸਿੱਖ ਗੁਰੂ ਅਮਰਦਾਸ ਜੀ ਵੀ ਸੇਵਾ 'ਚ ਨੇ। ਜਿਹੜੀ ਅੱਜ ਸੰਗਤ ਕਮਾ ਰਹੀ ਨਾ ਜੋੜੇ ਘਰ 'ਚ, ਕੋਈ ਲੰਗਰ ਵਰਤਾਰਿਆ, ਕੋਈ ਵੀਰ ਪਕਾਰਿਆ, ਕਿਸੇ ਨੇ ਆਹ ਪ੍ਰਬੰਧ ਕੀਤਾ, ਸਤਿਗੁਰ ਕੀ ਸੇਵਾ ਜੇ ਕੋ ਕਰੇ ਚਿਤ ਮਨ ਚਿੰਦਿਆ ਫਲ ਪਾਵਣਾ। ਮਹਾਰਾਜ ਸਾਹਿਬ ਜੀ ਕਹਿੰਦੇ ਕੋਈ ਇਹੋ ਜਿਹੀ ਰੂਹ ਸੱਦੋ, ਮੈਂ ਕਥਾ ਸੁਣਨੀ ਚਾਹਣਾ ਗੁਰੂ ਨਾਨਕ ਸਾਹਿਬ ਦੇ ਜੀਵਨ ਦੀ। ਮੇਰੇ ਅੰਦਰ ਪਿਆਰ ਜਾਗਿਆ। ਗੁਰੂ ਸਾਹਿਬ ਜੀ ਕਹਿੰਦੇ, ਕਿਉਂਕਿ ਸੱਤ ਕੁ ਸਾਲ ਉਹਨਾਂ ਨੇ, ਕੁਝ ਵਿਦਵਾਨਾਂ ਨੇ ਨੌ ਕਹੇ ਆ ਕਰਤਾਰਪੁਰ ਸਾਹਿਬ, ਸੱਤਰ ਸਾਲ ਦਾ ਜੀਵਨ। ਗੁਰੂ ਸਾਹਿਬ ਜੀ ਤੁਹਾਡੇ ਵਰਗੇ ਪਿਆਰ ਦੇ ਵਿੱਚ ਆ ਕੇ ਕਹਿੰਦੇ ਜੀ ਕਰਦਾ ਬਾਬੇ ਦੀ ਕਥਾ ਸੁਣੀਏ। ਸਭ ਤੇ ਊਤਮ ਹਰ ਕੀ ਕਥਾ ਨਾਮ ਸੁਣਤ। ਆਪ ਮੇਰੇ ਮਹਿਬੂਬ ਨੇ ਦੂਜੇ ਆਸਣ ਵਿੱਚ ਬਹਿ ਕੇ ਥਾਪਿਆ ਲਹਿਣਾ ਜੀਵਨ ਦਾ, ਗੁਰਿਆਈ ਸਿਰ ਛਤਰ ਫਰਾਇਆ। ਕਹਿੰਦੇ ਬਾਬੇ ਦੀ ਕਥਾ ਸੁਣਨੀ ਹੈ, ਕੋਈ ਸੁਣਾਵੇ। ਜੋ ਜ਼ਿਕਰ ਆਉਂਦਾ ਭਾਈ ਬਾਲਾ ਜੀ, ਉਹਨਾਂ ਨੇ ਆਰੰਭ ਕੀਤੀ, ਪੈੜੇ ਮੋਖੇ ਨੇ ਲਿਖਣੀ ਸ਼ੁਰੂ ਕੀਤੀ, ਸਾਰੇ ਸਿੱਖ ਸੁਣਦੇ ਆ, ਸੇਵਾ ਸਿਮਰਨ ਕਰਦੇ ਆ ਤੇ ਭਾਈ ਪਾਰੋ ਜੀ ਵੀ ਅੱਗੇ ਬੈਠੇ ਆ। ਧੰਨ ਮੇਰੇ ਸੱਚੇ ਪਾਤਸ਼ਾਹ ਦੀ ਨਜ਼ਰ ਪਈ, ਕਿਉਂਕਿ ਆਪ ਜਿੰਨੀਆਂ ਵੀ ਸੰਗਤਾਂ 'ਚ ਬੈਠੀਆਂ ਨਾ ਗੁਰਮੁਖੋ, ਦਿਲ ਕਹਿੰਦਾ ਕਿਸੇ ਦੇ ਘਰੇ ਜਾਓ ਤੇ ਅਗਲੇ ਦੀ ਨਿਗਾਹ ਹੁੰਦੀ ਕੌਣ ਕੌਣ ਆਇਆ ਏ। ਅੱਜ ਜਿੰਨੇ ਵੀ ਆਪ ਜੀ ਭਾਵਨਾ ਨਾਲ ਜੁੜੇ, ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਉੱਤੇ ਆਪਣੀ ਨਜ਼ਰ ਪਾ ਕੇ ਵੇਖ ਰਿਹਾ ਵੀ ਕੌਣ ਕੌਣ ਕਿੱਥੇ ਕਿੱਥੇ ਬੈਠਾ। ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ। ਮਹਾਰਾਜ ਦੀਆਂ ਨਜ਼ਰਾਂ ਪਈਆਂ ਇਸ ਸਿੱਖ ਤੇ। ਪ੍ਰੋਫੈਸਰ ਪੂਰਨ ਸਿੰਘ ਸਾਹਿਬ ਜੀ ਵਰਗੇ ਵਿਦਵਾਨ ਕਹਿੰਦੇ ਕਿਸੇ ਦੀ ਮਾਂ ਪਿਓ ਭਰਾ ਚਾਚੀ ਤਾਈ ਵਾਜਾਂ ਮਾਰੇ ਭਾਗਾਂ ਵਾਲਾ ਏ। ਭਾਈ ਪਾਰੋ ਕਿੰਨਾ ਕੁ ਭਾਗਾਂ ਵਾਲਾ ਹੋਇਆ ਜਦੋਂ ਗੁਰੂ ਅੰਗਦ ਸਾਹਿਬ ਨੇ ਸੰਗਤ ਵਿੱਚੋਂ ਆਵਾਜ਼ ਮਾਰੀ ਵੀ ਉਰੇ ਆਖੋ ਸਤਨਾਮ। ਉੱਠ ਪਿਆ। ਮਹਾਰਾਜ ਕਹਿੰਦੇ ਸਿੱਖਾ ਬੜੀ ਸੇਵਾ ਕਰਦਾ ਏ, ਕਦੇ ਜੋੜਿਆਂ ਦੀ, ਕਦੇ ਝਾੜੂ ਦੀ, ਕਦੇ ਲੰਗਰ ਦੀ, ਕਦੇ ਪੱਖੇ ਦੀ, ਕਿੱਥੋਂ ਆਉਣਾ ਏ?
ਗੁਰੂ ਨਹੀਂ ਰੱਖਦਾ ਗੁਰਮੁਖੋ, ਜਿੰਨਿਆਂ ਨੇ ਤੁਸੀਂ ਸਹਿਯੋਗ ਦਿੱਤਾ ਨਾ ਅੱਜ, ਨਾ ਬੋਲਿਆਂ ਜ਼ਿਆਦੀ ਗੱਲ ਨਹੀਂ ਹੁੰਦੀ, ਬਿਨ ਬੋਲਿਆਂ ਸਭ ਕੁਛ ਮਹਾਰਾਜ ਜਾਣਦੇ ਆ, ਕਿਉਂਕਿ ਆਪਾਂ ਉਹਦੇ ਆ, ਉਹਨੇ ਭੇਜਿਆ ਵਾ ਤੇ ਕਹਿ ਵੀ ਦਿੱਤਾ, ਕਰੋ ਬੇਨੰਤੀ ਸੰਤ ਟਹਿਲ ਕੀ ਬੇਲਾ, ਈਹਾ ਖਾਟ ਚੱਲੋ ਹਰ ਲਾਹਾ। ਕਹਿੰਦੇ ਸਿੱਖਾ ਤੇਰਾ ਨਾਂ ਕੀ ਹੈ? ਬੜਾ ਸੁਨੱਖਾ ਹੈ, ਬੜੀ ਭਾਵਨਾ ਨਾਲ ਸੇਵਾ ਕਰਦਾ। ਅੱਜ ਮਾਫੀ ਦਿਓ, ਆਪਾਂ ਜਦੋਂ ਸੇਵਾ ਕਰਦੇ ਤੇ ਆਪਾਂ ਉੱਥੇ ਕਰਦੇ ਜਿੱਥੇ ਚਾਰ ਬੰਦੇ ਆ। ਆਪਾਂ ਉੱਥੇ ਮਾਫੀ ਦਿਓ ਗੁਰੂ ਗ੍ਰੰਥ ਸਾਹਿਬ ਨੂੰ ਮੋਢਾ ਲਾਉਣੇ ਜਿੱਥੇ ਲਾਈਵ ਚੱਲਦਾ ਤੇ ਸੰਗਤਾਂ ਦਾ ਇਕੱਠ ਹੈ। ਕੀ ਜਿਹੜਾ ਗੁਰੂ ਗ੍ਰੰਥ ਸਾਹਿਬ ਸਾਡੇ ਗੁਰਦੁਆਰੇ ਉਹ ਗੁਰੂ ਨਹੀਂ? ਬੋਲੋ ਵਾਹਿਗੁਰੂ। ਗੁਰੂ ਗ੍ਰੰਥ ਸਾਹਿਬ ਦੋ ਤਿੰਨ ਨੇ ਕਿ ਇੱਕੋ ਹੀ ਹੈ? ਇੱਕੋ ਹੀ ਹੈ ਨਾ। ਤੇ ਅੱਜ ਹਉਮੈ ਵੇਖੋ, ਦਿਖਾਵਾ ਵੇਖੋ, ਮੈਂ ਨਿੰਦਕ ਨਹੀਂ ਕਿ ਜਿੱਥੇ ਲਾਈਵ ਹੈ, ਜਿੱਥੇ ਚਾਰ ਜੀ ਨੇ, ਉੱਥੇ ਹਰ ਇੱਕ ਬੰਦਾ ਜਾ ਕੇ ਕਹਿੰਦਾ ਮੈਨੂੰ ਸੇਵਾ ਦੇ ਦਿਓ। ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਨਗਰ ਦੇ ਵਿੱਚ ਇਕੱਲਾ ਗ੍ਰੰਥੀ ਸਰੂਪ ਸਿਰ ਤੇ ਚੁੱਕ ਕੇ ਚੌਰ ਕਰਦਾ, ਕਿ ਗੁਰੂ ਨਹੀਂ ਹੈ? ਭਾਵਨਾ ਜਾਗੀਏ।